ਸਤਿ ਸ੍ਰੀ ਅਕਾਲ ਨਾਨਾ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਆ ਗਏ ਤੁਸੀਂ?
ਹਾਂਜੀ ਡੈਡੀ, ਮਸਾਂ ਹੀ ਆਏ ਆ, ਰਸਤੇ 'ਚ ਧੁੰਦ ਹੀ ਬਹੁਤ ਸੀ।
ਹਾਂ ਪੁੱਤ, ਸਿਆਲਾਂ ਦੇ ਦਿਨ ਆ, ਧੁੰਦ ਤਾਂ ਹੁਣ ਹੋਣੀ ਆ। ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਤੁਹਾਨੂੰ ਗੱਡੀ ਤੇ ਜਾ ਕੇ ਲੈ ਆਉਂਦਾ।
ਨਾਨਾ ਜੀ, ਹੁਣ ਕਹਿਣ ਦਾ ਕੀ ਫਾਇਦਾ, ਹੁਣ ਤਾਂ ਅਸੀਂ ਆ ਗਏ।
ਨਾਨਾ ਜੀ, 31 ਦਸੰਬਰ ਤੋਂ ਲੈ ਕੇ 10 ਜਨਵਰੀ ਤੱਕ 10 ਦਿਨ ਹੁਣ ਤੁਹਾਡੇ ਕੋਲ ਹੀ ਆ।
ਅੱਛਾ, ਚਲ ਆ ਜਾਓ ਫਿਰ ਅੰਦਰ, ਪਵਾਉਣੇ ਤੇਰੇ ਤੋਂ 10 ਦਿਨ ਪੱਠੇ। ਪੁੱਤ ਬਲਪ੍ਰੀਤ, ਆ ਚਾਹ ਪਾਣੀ ਦਾ ਪ੍ਰਬੰਧ ਕਰੋ। ਆ ਨਾਲੇ ਆ ਜੀਤੇ ਨੂੰ ਭੇਜ ਵੀ ਤੇਰੀ ਭੈਣ ਆਈ ਹੈ ਛੁੱਟੀਆਂ ਕੱਟਣ, ਆ ਕੇ ਮਿਲ ਲਾ।
ਹਾਂਜੀ ਡੈਡੀ ਜੀ, ਲਿਆਨੀ ਆ।
ਭੈਣੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਮਾਮਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਭੈਣ, ਸਤਿ ਸ਼੍ਰੀ ਅਕਾਲ। ਆ ਲਓ ਚਾਹ ਪੀ ਲਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਮੀ ਜੀ।
ਆ ਲਓ ਡੈਡੀ ਜੀ, ਤੁਸੀਂ ਵੀ ਚਾਹ ਪੀ ਲਓ।
ਲਿਆ ਪੁੱਤ ਲਿਆ। ਐਤਕੀ ਤੇਰੇ ਤੋਂ ਅਸੀਂ 10 ਦਿਨ ਪੱਠੇ ਪਾਉਣੇ ਤੇ ਜਾ ਕੇ ਦਿਖਾਈਂ।
ਲੈ ਨਾਨਾ, ਪੱਠੇ ਪੁੱਠੇ ਨਹੀਂ ਮੈਂ ਪਾਉਣੇ, ਮੈਂ ਤਾਂ ਐਸ਼ ਕਰਨ ਆਇਆ।
ਤੈਨੂੰ ਕਰਾਉਣਾ ਤੈਨੂੰ ਐਸ਼, ਖੜ ਜਾ, ਖੇਤ ਲਈ ਚੱਲਦਾ, ਤੈਨੂੰ ਜੇ ਵਢਾਏ ਨਾ ਤੇ 10 ਪਸ਼ੂਆਂ ਦੇ ਪੱਠੇ, ਫੇਰ ਤੈਨੂੰ ਪਤਾ ਲੱਗੂਗਾ। ਉਹ ਪੁੱਤ, ਤੁਸੀਂ ਕਿੱਧਰ ਨੂੰ ਚੱਲੇ ਆ?
ਕਿਤੇ ਨਹੀਂ ਡੈਡੀ ਜੀ, ਮਨਰਾਜ ਦੇ ਨਾਨਕੇ ਚੱਲੇ ਆ। ਇਹਨੂੰ 10 ਕੁ ਦਿਨ ਦੀਆਂ ਛੁੱਟੀਆਂ ਮਿਲੀਆਂ ਸੀ ਸਕੂਲੋਂ। ਅਸੀਂ ਸੋਚਿਆ ਕਿ ਅਸੀਂ ਵੀ 2 ਕੁ ਦਿਨ ਰਹਿ ਆਈਏ।
ਪੁੱਤ, ਉੱਥੇ ਜਾ ਕੇ ਤੁਸੀਂ ਕੀ ਕਰਨਾ? ਘਰੇ ਰਹੋ। ਨਾਲੇ ਜੇ ਤੁਹਾਡੀ ਸੱਸ ਜਿਉਂਦੀ ਹੁੰਦੀ ਨਾ, ਫੇਰ ਤਾਂ ਸਰ ਜਾਣਾ ਸੀ। ਮੈਨੂੰ ਰੋਟੀ ਲਾ ਕੇ ਕੌਣ ਦਊਗਾ?
ਡੈਡੀ, ਇਹ ਭੈਣ 10 ਦਿਨ ਇੱਥੇ ਹੀ ਆ, ਰੋਟੀ ਤਾਂ ਇਹਨੇ ਵੀ ਲਾ ਕੇ ਖਵਾਈ ਦੇਣੀ ਆ। ਸਾਨੂੰ ਜਾ ਆਉਣ ਦੇ 2 ਦਿਨ।
ਨਾਲੇ ਡੈਡੀ ਜੀ, ਅਸੀਂ ਕਿਹੜਾ 10 ਦਿਨ ਰਹਿ ਕੇ ਆਉਣਾ ਉੱਥੇ, ਅਸੀਂ 2 ਦਿਨ ਲਾ ਕੇ ਵਾਪਸ ਆ ਜਾਣਾ।
ਚਲ ਕੋਈ ਨਾ ਡੈਡੀ, ਜਾ ਆਉਂਦਾ 2 ਦਿਨ, ਰੋਟੀ ਮੈਂ ਬਣਾ ਦੂੰਗੀ।
ਪੁੱਤ, ਗੱਲ ਰੋਟੀ ਦੀ ਨਹੀਂ, ਬੁੜੀਆਂ ਦੇ 100 ਕੰਮ ਹੁੰਦੇ ਆ ਘਰ ਦੇ ਵਿੱਚ। ਪੁੱਤ, ਤੂੰ ਬੈਗ ਅੰਦਰ ਰੱਖ ਆ, ਅਗਲੀਆਂ ਛੁੱਟੀਆਂ ਦੇ ਵਿੱਚ ਜਾ ਆਈਂ, ਛੁੱਟੀਆਂ ਤਾਂ ਆਉਂਦੀਆਂ ਹੀ ਰਹਿਣੀਆਂ।
ਮੰਮੀ ਜੀ, ਮੈਂ ਤਾਂ ਮਾਮਾ ਜੀ ਕੋਲ ਨਾਨਕੇ ਜਾਣਾ ਵਾ।
ਹਾਂ ਪੁੱਤ, ਕੋਈ ਨਹੀਂ, ਆਪਾਂ ਚੱਲਦੇ ਆਂ। ਚਲੋ ਡੈਡੀ ਜੀ, ਅਸੀਂ ਇਦਾਂ ਕਰਦੇ ਆਂ, ਅਸੀਂ ਇੱਕ ਦਿਨ ਹੀ ਰਹਿ ਕੇ ਆ ਜਾਵਾਂਗੇ।
ਗੱਲ ਪੁੱਤ ਇੱਕ ਦਿਨ ਰਹਿਣ ਦੀ ਨਹੀਂ ਹੈਗੀ। ਆ ਮੇਰੀ ਕੁੜੀ ਦੇ 10 ਦਿਨ ਜਵਾਕ ਤੇ ਤਾਂ ਆਏ ਆ ਵੀ ਜਾ ਕੇ ਮਨਰਾਜ ਨਾਲ ਖੇਡਾਂਗੇ, ਤੁਸੀਂ ਇਹਨੂੰ ਉਧਰ ਨੂੰ ਲੈ ਚੱਲੇ ਆ।
ਕੋਈ ਨਹੀਂ ਨਾਨਾ ਜੀ, ਇੱਕ ਦਿਨ ਤੁਸੀਂ ਮਨਰਾਜ ਨੂੰ ਨਾਨਕੇ ਜਾਣ ਦਿਓ, ਅਸੀਂ ਇਕੱਲੇ ਖੇਡ ਲਾਂਗੇ। ਵੈਸੇ ਵੀ ਇਹਨੇ ਪਰਸੋਂ ਨੂੰ ਆ ਹੀ ਜਾਣਾ।
ਲੈ, ਮੇਰੇ ਦੋਹਤੇ ਦੋਹਤੀਆਂ ਛੁੱਟੀਆਂ ਕੱਟਣ ਆਏ ਆ, ਹੁਣ ਤੁਸੀਂ ਇਕੱਲੇ ਥੋੜੀ ਖੇਡੋਗੇ। ਜਾ ਕੁੜੀਏ, ਤੂੰ ਬੈਗ ਰੱਖ ਅੰਦਰ, ਜਵਾਕ ਨੂੰ ਖੇਡਣ ਦੇ ਇਹਨਾਂ ਨਾਲ। ਤੁਹਾਡੇ ਘਰੋਂ ਫੋਨ ਆਇਆ। ਹੈਲੋ।
ਡੈਡੀ ਜੀ, ਆ ਜਸਪ੍ਰੀਤ ਤੇ ਏਕਮ ਨੂੰ ਅੱਜ ਸ਼ਾਮ ਤਾਈਂ ਵਾਪਸ ਭੇਜ ਦਿਓ, ਸਾਡੇ ਨਾ ਐਟ ਏ ਟਾਈਮ ਮਿਸਤਰੀ ਲੱਗ ਗਏ ਘਰ।
ਨਾ ਫਿਰ ਕੀ ਹੋਇਆ ਜੇ ਮਿਸਤਰੀ ਲੱਗੇ ਆ? ਹੁਣ ਇਹ ਜਵਾਕ ਛੁੱਟੀਆਂ 'ਚ ਇੱਥੇ ਆ ਗਏ, ਹੁਣ ਤਾਂ ਛੁੱਟੀਆਂ ਕੱਟ ਕੇ ਹੀ ਆਉਣਗੇ। ਤੁਸੀਂ ਆਪਦਾ ਜੋ ਮਰਜ਼ੀ ਸਾਰੋ।
ਡੈਡੀ, ਸਮਝੀਦਾ ਹੁੰਦਾ, ਮੈਨੂੰ ਕਿਹੜਾ ਪਤਾ ਸੀ ਮਿਸਤਰੀਆਂ ਨੇ ਐਟ ਏ ਟਾਈਮ ਆ ਜਾਣਾ ਵਾ। ਹੁਣ ਰੋਟੀਆਂ ਇਹਨਾਂ ਨੂੰ ਮੈਂ ਥੋੜ੍ਹਾ ਲਾਹ ਕੇ ਖਵਾਉਣੀਆਂ, ਤੁਸੀਂ ਛੇਤੀ ਭੇਜੋ ਇਹਨਾਂ ਨੂੰ।
ਤੇ ਭਾਈ, ਰੋਟੀ ਰਾਟੀ ਤਾਂ ਤੁਸੀਂ ਆਪ ਦੇਖੋ ਨਾ, ਤੇਰੀ ਮਾਂ ਕਿੱਥੇ ਆ? ਉਹਨੂੰ ਲਾ ਰੋਟੀਆਂ ਲਾਉਣ। ਮਸਾਂ ਜਵਾਕਾਂ ਨੂੰ ਛੁੱਟੀਆਂ ਮਿਲਦੀਆਂ, ਮੇਰੀ ਕੁੜੀ ਕਿਹੜਾ ਰੋਜ਼-ਰੋਜ਼ ਇੱਥੇ ਤੁਰੀ ਫਿਰਦੀ ਆ।
ਤੇ ਨਾਨਾ ਜੀ, ਫਿਰ ਮਾਮੀ ਕਿਹੜਾ ਉੱਥੇ ਰੋਜ਼-ਰੋਜ਼ ਤੁਰੀ ਫਿਰਦੀ ਆ?
ਕੀ ਮਤਲਬ?
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ ਵਾਪਸ ਬੁਲਾ ਲਿਆ, ਉਹਦਾ ਤਾਂ ਤੁਹਾਨੂੰ ਬਹੁਤ ਦੁੱਖ ਹੋਇਆ। ਕਿਉਂ? ਇਹ ਨਹੀਂ ਕਿਸੇ ਦੀ ਕੁੜੀ? ਉਹਦਾ ਨੀ ਜੀ ਕਰਦਾ ਆਪਦੇ ਮਾਂ ਪਿਓ, ਭੈਣਾਂ ਭਰਾਵਾਂ ਕੋਲ ਜਾ ਕੇ ਛੁੱਟੀਆਂ ਕੱਟਣ ਦਾ? ਜਿਵੇਂ ਮੇਰਾ ਜੀ ਕਰਦਾ ਨਾ ਨਾਨਕੇ ਆਉਣ ਨੂੰ, ਉਵੇਂ ਮਨਰਾਜ ਦਾ ਵੀ ਕਰਦਾ।
ਉਹ ਨਹੀਂ ਨਹੀਂ ਪੁੱਤ, ਤੂੰ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ। ਨਾਲੇ ਮੇਰੇ ਡੈਡੀ ਨੂੰ ਸਾਡੇ ਤੱਕ ਕੋਈ ਕੰਮ ਨਹੀਂ ਸੀ, ਮੈਂ ਹੀ ਕਿਹਾ ਸੀ ਉਹਨੂੰ ਫੋਨ ਲਾ ਕੇ। ਡੈਡੀ ਜੀ, ਆ ਨਾਨਾ ਜੀ ਨੂੰ ਮਾੜਾ ਜਿਹਾ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੰਮੀ ਨੂੰ ਵਾਪਸ ਭੇਜ ਦੇਣ, ਸਾਡੇ ਘਰੇ ਤਾਂ ਮਿਸਤਰੀ ਲੱਗੇ ਆ, ਆਏਂ ਕਹਿ ਦਿਓ।
ਉਹ ਤਾਂ ਪੁੱਤ ਘਰੇ ਸਰਦਾ ਨਹੀਂ, ਮੈਂ ਤਾਂ ਇਹਨਾਂ ਨੂੰ ਤਾਂ ਰੋਕਿਆ ਸੀ।
ਨਾਨਾ ਜੀ, ਜਿੰਨਾ ਚਿਰ ਤੁਸੀਂ ਆਪਣੀ ਨੂੰਹ ਚੋਂ ਧੀ ਨੂੰ ਨਹੀਂ ਨਾ ਦੇਖਦੇ, ਓਨਾ ਚਿਰ ਫਿਰ ਤੁਸੀਂ ਆਪਣੀ ਨੂੰਹ ਤੋਂ ਪਿਆਰ, ਸਤਿਕਾਰ ਤੇ ਸੇਵਾ ਦੀ ਆਸ ਨਾ ਰੱਖਿਓ।
ਹਾਂ ਪੁੱਤ, ਤੇਰੀ ਗੱਲ ਬਿਲਕੁਲ ਸਹੀ ਆ। ਮੈਂ ਤਾਂ ਇਹ ਬਿਲਕੁਲ ਹੀ ਭੁੱਲ ਗਿਆ ਸੀ ਵੀ ਮੇਰੇ ਘਰੇ ਵੀ ਇੱਕ ਧੀ ਆ।
ਜੇ ਨੂੰਹਾਂ ਤੋਂ ਸਤਿਕਾਰ ਮਿਲੇ ਕਿਉਂ ਸੱਸਾਂ ਲੜਨਗੀਆਂ, ਜੇ ਮਾਪਿਆਂ ਵਰਗਾ ਪਿਆਰ ਮਿਲੇ ਕਿਉਂ ਧੀਆਂ ਸੜਨਗੀਆਂ। ਹਾਏ, ਜੇ ਮਾਪਿਆਂ ਵਰਗਾ ਪਿਆਰ ਮਿਲੇ ਕਿਉਂ ਧੀਆਂ ਸੜਨਗੀਆਂ। ਕੋਕੇ
ਜੇ ਤੁਹਾਨੂੰ ਇਹ ਸਾਡੀ ਵੀਡੀਓ ਦੇ ਵਿੱਚ ਮੈਸੇਜ ਵਧੀਆ ਲੱਗਾ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਡੇ ਵੱਡੇ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਓ। ਜਦੋਂ ਤੁਸੀਂ ਕਮੈਂਟ ਕਰਦੇ ਆ, ਸਾਨੂੰ ਬਹੁਤ ਖੁਸ਼ੀ ਮਿਲਦੀ ਆ। ਬਸ ਇਦਾਂ ਹੀ ਆਪਣਾ ਪਿਆਰ ਬਣਾਈ ਰੱਖਿਓ। ਅਸੀਂ ਇਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਤੁਹਾਡੇ ਲਈ ਬਣਾਉਂਦੇ ਰਵਾਂਗੇ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੁੱਖ ਮਿਲਦੇ ਨਹੀਂ ਹੁੰਦੇ।
ਆ ਗਏ ਪੁੱਤ ਤੁਸੀਂ? ਬੋਲ। ਚਲ ਆ ਗਏ ਪੁੱਤ ਤੁਸੀਂ?
ਹਾਂਜੀ ਡੈਡੀ, ਆ ਗਏ, ਰਸਤੇ 'ਚ ਧੁੰਦ ਹੀ ਬਹੁਤ ਜ਼ਿਆਦਾ ਸੀ।
ਮਜ਼ਾ ਹੀ ਆਇਆ ਆਏ ਕਹਿਣਾ ਦੀ ਰਹਿ ਵਿੱਚ ਆਉਣਾ ਉਹਦੇ ਤੂੰ ਐਕਟਿਵ ਚ ਰਹਿ ਕੇ ਸੁੱਤੀ ਕਦੋਂ ਪਈ ਆਇਆ? ਚੱਜ ਨਾਲ ਐਕਟਿਵ ਰੱਖ, ਐਕਟਿਵ। ਚੱਲ ਆ ਗਏ ਪੁੱਤ ਤੁਸੀਂ?
ਹਾਂਜੀ ਡੈਡੀ, ਆ ਗਏ, ਰਸਤੇ 'ਚ ਧੁੰਦ ਹੀ ਬਹੁਤ ਸੀ।
ਆ ਗਏ ਪੁੱਤ ਤੁਸੀਂ? ਬੋਲ।
ਹਲਾ।
ਬੋਲ। ਤੁਸੀਂ ਬਤਾ ਦਿੰਦੇ, ਮੈਂ ਤੁਹਾਨੂੰ ਗੱਡੀ ਤੇ ਜਾ ਕੇ ਲੈ ਆਉਂਦਾ।
ਨਾਨਾ ਜੀ, ਹੁਣ ਕਹਿੰਦਾ ਕੀ ਫਾਇਦਾ, ਹੁਣ ਤਾਂ ਅਸੀਂ ਆ
ਮੂੰਹ ਚੱਜ ਨਾਲ ਬੋਲ। ਤੁਹਾਨੂੰ ਮੈਂ ਜਾ ਕੇ ਗੱਡੀ ਮੂੰਹ ਤੋਂ ਚੁੱਕ ਲੋ।
ਨਾਨੇ ਨਾਲ ਦੇਖ।
ਮੇਰੇ ਨਾਲ ਜਾ ਕੇ
ਚੰਗਾ।
ਛੁੱਟੀਆਂ ਦੱਸੋ ਫਿਰ ਕਿੰਨੀਆਂ ਕੁ ਮਿਲ ਗਈਆਂ?
ਨਾਨਾ ਜੀ, 10 ਦਸੰਬਰ ਤੱਕ।
10। ਸਟਾਰਟ ਕਰ ਬੋਲ।
ਮਾਮਾ ਜੀ ਸਤਿ
ਤੂੰ ਕੰਮੇ ਬਾਤ ਥੱਲੇ ਕਰ ਲਾ।
ਮੈਂ ਕੋ ਕਹਿਣਾ?
ਹਾਂ ਬਸ ਤੂੰ ਉਹਨੂੰ ਬੋਲਣਾ, ਉਹ ਇਕੱਲੇ ਬੋਲੂ ਉਹਨੂੰ। 1 2 3 ਸਟਾਰਟ।
ਮਾਮਾ ਜੀ, ਸਤਿ ਸ਼੍ਰੀ ਅਕਾਲ।
2 3 ਸਟਾਰਟ ਕਰ।
ਸਤਿ ਸ਼੍ਰੀ ਅਕਾਲ।
ਬੋਲ, ਦੁਬਾਰਾ ਬੋਲੀ 1।
ਮੈਂ ਕਹਿਣਾ ਕਿ ਬੁਲਾਉਣਾ ਨੂਰ ਨੂੰ ਬੁਲਾਵਾਂ ਕਿ ਇਹਨਾਂ ਨੂੰ ਬੁਲਾਵਾਂ?
ਸਾਰਿਆਂ ਨੂੰ ਬੁਲਾਉਣਾ ਤਿੰਨਾਂ ਨੂੰ। 1 2 3 ਸਟਾਰਟ, ਨੂੰ ਬੋਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਓਹੋ।
1 2 3 ਸਟਾਰਟ ਕਰੋ। ਚੱਲ ਕਰਾਉਣਾ ਤੇਰੀ ਐਸ਼ ਜਦੋਂ ਪੜਾਇਆ ਨਾ ਤੇਰੇ ਤੋਂ 10 ਦਿਨਾਂ ਦੇ ਬਸ ਰੁਕ ਜਾਓ। ਪੁੱਤ, ਕਿੱਧਰ ਨੂੰ ਚੱਲੇ ਆ ਤੁਸੀਂ?
ਕਿਤੇ ਨਹੀਂ ਡੈਡੀ ਜੀ, ਆ ਮਨਰਾਜ ਨੂੰ 10 ਕੁ ਦਿਨ ਦੀਆਂ ਛੁੱਟੀਆਂ ਹੋਈਆਂ, ਮੈਂ ਕਿਹਾ ਮੈਂ ਵੀ ਚਲੇ ਆਵਾਂ ਇਹਦੇ ਨਾਲ, ਨਾਨਕੇ ਚੱਲੇ ਤੇ
ਰੋਟੀ ਕੌਣ ਲਾ ਕੇ ਦਊਗਾ?
ਡੈਡੀ, ਆ ਭੈਣ ਦਾ ਨੇ ਇੱਥੇ ਹੀ ਆ, ਰੋਟੀ ਦੇਣੀ ਵੀ ਲਾਈ ਦੇਣੀ ਆ। ਓਹੋ।
ਮੇਰੀ ਰੋਟੀ ਕੌਣ ਲਾ ਕੇ ਦਊਗਾ?
ਚਲ ਕੋਈ ਨਹੀਂ ਡੈਡੀ, ਜਾ ਆਉਂਦਾ ਦੋ ਦਿਨ ਰੋਟੀ ਮੈਂ ਲਾ ਦੂੰ।
ਚਲੋ ਖੜ ਜਾਓ ਉੱਥੇ ਇੱਕ।
ਨਹੀਂ ਨਹੀਂ, ਬਸ ਕੋਈ ਨਹੀਂ, ਕੋਈ ਨਹੀਂ।
ਚਲੋ।
ਚਲ।
ਥੋੜਾ ਕੰਮ ਵੀਰ, ਚੱਲ।
ਮੈਨੂੰ ਰੋਟੀ ਕੌਣ ਲਾ ਕੇ ਦਊਗਾ?
ਚੱਲ ਡੈਡੀ, ਕੋਈ ਨਹੀਂ।
ਚੱਲ ਕੋਈ ਨਾ ਡੈਡੀ, ਜਾਇਆ ਹੁੰਦਾ 2 ਦਿਨ। ਰੋਟੀ ਮੈਂ ਲਾ ਦੂੰਗਾ ਰੋਟੀ। ਹਾਂ ਕਹਦੇ ਬਸ।
ਨਹੀਂ, ਰੁਕ ਜਾ, ਪਹਿਲਾਂ ਮੇਰੀ ਗੱਲ ਸੁਣ ਲੈ। ਚੱਲ ਨਹੀਂ।
ਮੈਨੂੰ ਰੋਟੀ ਕੌਣ ਲਾ ਕੇ ਦਊਗਾ?
ਇੱਕ ਦਿਨ ਰਹਿ ਕੇ ਮੁੜ ਆਵਾਂਗੇ, ਇੱਕ ਦਿਨ ਹੀ ਰਹਿ ਕੇ ਮੁੜ ਆਵਾਂਗੇ।
ਗੱਲ ਪੁੱਤ ਇੱਕ ਦਿਨ ਰਹਿਣ ਦੇ, ਤੂੰ ਵਿੱਚ ਖੰਘੀ ਜਾਣਾ।
ਇੱਕ ਦਿਨ ਹੀ ਰਹਿ ਕੇ ਮੁੜ ਆਵਾਂਗੇ।
ਫੇਰ ਕਹਦੇ।
ਇੱਕ ਦਿਨ ਹੀ ਰਹਿ ਕੇ ਮੁੜ ਆਵਾਂਗੇ।
ਗੱਲ ਪੁੱਤ ਇੱਕ ਦਿਨ ਰਹਿਣ ਦੀ ਨਹੀਂ ਹੈਗੀ ਆ ਮੇਰੀ ਕੁੜੀ ਦੇ ਜਵਾਕ। ਹੁਣ ਤੁਸੀਂ ਇਹਨੂੰ ਉਧਰ ਨੂੰ ਲੈ ਚੱਲੇ ਆ।
ਕੋਈ ਨਹੀਂ ਨਾਨਾ ਜੀ, ਇਹ ਤੁਸੀਂ
ਉਹਦੀ ਇਹਦੇ ਨੂਰ ਵੱਲ, ਫਿਰ ਨੂਰ ਵੱਲ ਧਿਆਨ ਰੱਖੀ, ਫਿਰ ਮੇਰਾ ਵੱਲ। 1 2 3 ਸਟਾਰਟ।
ਨਾਨਾ ਜੀ, ਜਦੋਂ ਮੇਰੇ ਡੈਡੀ ਨੇ ਫੋਨ ਲਾ ਕੇ ਮੇਰੀ ਮੰਮੀ ਨੂੰ
1 2 3 ਸਟਾਰਟ।
ਨਾਨਾ ਜੀ, ਮੇਰੇ ਡੈਡੀ
ਤੇ ਥੋੜਾ ਤੇ ਨਾ ਬਸ ਕੇ ਨਾ ਗਏ। ਚਲ, 1 2 3 ਸਟਾਰਟ।
ਨਾਨਾ ਜੀ, ਤੁਹਾਡੀ
1 2 3, ਬਲਪ੍ਰੀਤ ਰਿਐਕਸ਼ਨ ਸੇ ਰੱਖੀ ਬਲ ਇਹਦਾ ਨੂਰ ਵੱਲ। 1 2 3 ਸਟਾਰਟ। ਚੱਲ।
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ ਵਾਪਸ ਬੁਲਾ ਲਿਆ।
ਅੜਿਆ ਨਾ ਕਰ। 1 2 3 ਸਟਾਰਟ।
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ ਵਾਪਸ ਬੁਲਾ ਲਿਆ।
ਬੈਗ ਰੱਖ ਦੋ ਅੰਦਰ।
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ ਵਾਪਸ ਬੁਲਾ ਲਿਆ।
ਕੀ ਮਤਲਬ?
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਧੀ ਨੂੰ ਵਾਪਸ
1 2 3 ਚੱਲ। ਕੀ ਮਤਲਬ?
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ
ਕੁੜੀ ਨੂੰ ਵਾਪਸ ਬੁਲਾ।
1 ਬਲਪ੍ਰੀਤ ਸਹੀ ਰੱਖੀ। 1 2 3 ਸਟਾਰਟ। ਕੀ ਮਤਲਬ?
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ
ਸਹੀ ਤਾਂ ਬੋਲਾ, ਸਹੀ ਬੋਲਿਆ। ਚੱਲ, 1 2 3 ਸਟਾਰਟ।
ਨਾਨਾ ਜੀ।
ਮੈਂ ਬੋਲ, ਕੀ ਮਤਲਬ?
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ ਵਾਪਸ ਬੁਲਾ ਲਿਆ ਉਹ।
1 2 3, ਕੀ ਮਤਲਬ?
ਨਾਨਾ ਜੀ, ਮੇਰੇ ਡੈਡੀ ਨੇ ਤੁਹਾਡੀ ਕੁੜੀ ਨੂੰ ਵਾਪਸ ਬੁਲਾ ਲਿਆ, ਇਹਦਾ ਤਾਂ ਤੁਹਾਨੂੰ ਬਹੁਤ ਦੁੱਖ
1 2 3 ਸਟਾਰਟ।
ਜਿਵੇਂ ਮੇਰਾ ਜੀ ਕਰਦਾ ਨਾ ਨਾਨਕੇ ਜਾਣ ਦਾ, ਉਵੇਂ ਉਹਦਾ ਜੀ ਕਰ ਆਉਣ ਦਾ।
ਮਨਰਾਜ ਦਾ। 1 1 2 3 ਸਟਾਰਟ।
ਜਿਵੇਂ ਮੇਰਾ ਜੀ ਕਰਦਾ ਨਾ ਨਾਨਕੇ ਆਉਣ ਦਾ, ਉਵੇਂ ਮਨਰਾਜ ਦਾ।
1 2 3 ਸਟਾਰਟ।
ਜਿਵੇਂ ਮੇਰਾ ਜੀ
1 2 3 ਸਟਾਰਟ।
ਜਿਵੇਂ ਮੇਰਾ ਜੀ ਕਰਦਾ ਨਾ ਨਾਨਕੇ ਆਉਣ ਦਾ, ਉਵੇਂ ਮਨਰਾਜ ਦਾ ਦਿਲ ਵੀ ਕਰਦਾ ਨਾਨਕੇ ਜਾਣ ਦਾ।
ਬਲਪ੍ਰੀਤ ਰਿਐਕਸ਼ਨ ਸਿਰ। 1 2 3 ਸਟਾਰਟ।
ਜਿਵੇਂ ਮੇਰਾ ਜੀ ਕਰਦਾ ਨਾ
ਰੋਜ਼ ਰੋਜ਼ ਨਾ। 1 2 3 ਸਟਾਰਟ।
ਜਿਵੇਂ ਮੇਰਾ ਜੀ ਕਰਦਾ ਨਾਨਕੇ ਆਉਣ ਨੂੰ, ਉਵੇਂ ਮਨਰਾਜ ਦਾ ਵੀ ਦਿਲ ਕਰਦਾ ਏ।
1 2 3 ਸਟਾਰਟ। ਕੀ ਪੁੱਤ, ਤੂੰ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ ਸਾਡੇ ਡੈਡ।
ਸਾਡੇ ਉਹ ਪੁੱਤ, ਤੂੰ ਤਾਂ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ।
ਨਾਲੇ ਮੈਂ ਚਲੋ।
ਉਹ ਤਾਂ ਮੈਂ ਹੀ ਫੋਨ ਲਾ ਕੇ ਕਿਹਾ ਸੀਗਾ ਹੁਣ।
ਚਲੋ, ਉਹ ਪੁੱਤ, ਤੂੰ ਤਾਂ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ, ਨਾਲੇ ਮੇਰੇ ਡੈਡੀ ਨੂੰ ਸਾਡੇ ਤੋਂ ਕੋਈ ਕੰਮ ਨਹੀਂ ਹੈਗਾ।
ਸਾਡੇ ਤੋਂ ਕੋਈ ਕੰਮ ਨਹੀਂ ਕਰਦਾ। 1 2 3, ਉਹ ਪੁੱਤ, ਤੂੰ ਤਾਂ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ ਸਾਡੇ
ਸਹੀ ਤਾਂ ਸੀ, ਸਾਡੇ ਨਹੀਂ ਆ। ਉਹ ਪੁੱਤ, ਤੂੰ ਤਾਂ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ, ਮੇਰੇ ਡੈਡੀ ਨੂੰ ਸਾਡੇ ਤੱਕ ਕੋਈ ਕੰਮ ਨਹੀਂ ਸੀ।
ਉਹ ਪੁੱਤ, ਤੂੰ ਗਲਤ ਸਮਝ ਗਿਆ।
ਬਸ ਕਰੋ ਨਾਨਾ ਜੀ।
ਗੁੱਸੇ 'ਚ। ਉਹ ਪੁੱਤ, ਮੈਂ ਹੀ ਕਿਹਾ ਸੀ ਇਹਨੂੰ ਫੋਨ ਲਾ ਕੇ।
ਬਸ ਕਰੋ ਨਾਨਾ ਜੀ।
ਤੂੰ ਕਦੋਂ ਯਾਰ ਖੜਕਾ ਕਰ। ਉਹ ਪੁੱਤ, ਗਲਤ ਸਮਝ ਗਿਆ ਤੂੰ।
ਬਸ ਕਰੋ ਨਾਨਾ ਜੀ।
ਗੁੱਸੇ 'ਚ ਹੋਰ। ਉਹ ਪੁੱਤ, ਗਲਤ ਸਮਝ ਗਿਆ ਤੂੰ।
ਬਸ ਕਰੋ ਨਾਨਾ ਜੀ, ਮੈਂ ਇੰਨਾ ਵੀ ਨਹੀਂ ਛੋਟਾ ਹੈਗਾ। ਨਾਲੇ ਮੇਰੇ ਡੈਡੀ ਨੂੰ ਸਾਡੇ ਤੱਕ ਕੋਈ ਕੰਮ ਨਹੀਂ ਸੀ, ਮੈਂ ਹੀ ਕਿਹਾ ਸੀ ਉਹਨੂੰ ਫੋਨ ਲਾ ਕੇ।
ਜਿਸਨੇ ਮੂੰਹ ਤਾਂ ਚੱਕ।
1 2 3। ਮੈਂ ਤਾਂ ਪੁੱਤ ਵੈਸੇ ਹੀ ਕਿਹਾ ਸੀ ਇਹਨੂੰ।
ਨਾਨਾ ਜੀ, ਜਿੰਨਾ ਚਿਰ ਤੁਸੀਂ ਆਪਣੀ ਨੂੰਹ ਚੋਂ ਧੀ ਨੂੰ ਨਹੀਂ ਨਾ ਦੇਖਦੇ, ਓਨਾ ਚਿਰ ਫਿਰ ਤੁਸੀਂ
ਸਹੀ। ਉਹ ਤਾਂ ਪੁੱਤ ਮੈਂ ਵੈਸੇ ਹੀ ਕਿਹਾ ਸੀ।
ਨਾਨਾ ਜੀ, ਜਿੰਨਾ ਚਿਰ ਤੁਸੀਂ ਆਪਣੀ ਨੂੰਹ ਚੋਂ ਧੀ ਨੂੰ ਨਹੀਂ ਨਾ ਦੇਖਦੇ, ਓਨਾ ਚਿਰ ਤੁਸੀਂ
1 2। ਉਹ ਤਾਂ ਪੁੱਤ ਮੈਂ ਵੈਸੇ ਹੀ ਕਿਹਾ ਸੀ।
ਨਾਨਾ ਜੀ, ਜਿੰਨਾ ਚਿਰ ਤੁਸੀਂ ਆਪਣੀ ਨੂੰਹ ਚੋਂ ਧੀ ਨੂੰ ਨਹੀਂ ਨਾ ਦੇਖਦੇ, ਓਨਾ ਚਿਰ ਫਿਰ ਤੁਸੀਂ ਆਪਣੀ ਨੂੰਹ ਚੋਂ ਪਿਆਰ, ਸਤਿਕਾਰ ਤੇ ਸੇਵਾ ਦੀ ਆਸ ਨਾ ਰੱਖਿਓ।
ਆਪਣੀ ਨੋ ਚੋਂ ਨਹੀਂ ਆਪਣੇ। 1 2। ਉਹ ਤਾਂ ਪੁੱਤ ਮੈਂ ਵੈਸੇ ਹੀ ਕਿਹਾ ਸੀ।
ਨਾਨਾ ਜੀ, ਜਿੰਨਾ ਚਿਰ ਤੁਸੀਂ ਆਪਣੀ ਨੂੰਹ ਚੋਂ ਧੀ ਨੂੰ ਨਹੀਂ ਨਾ ਦੇਖਦੇ, ਓਨਾ ਚਿਰ ਫਿਰ ਤੁਸੀਂ ਆਪਣੀ ਨੂੰਹ ਤੋਂ ਪਿਆਰ, ਸਤਿਕਾਰ ਤੇ ਸੇਵਾ ਦੀ ਆਸ ਨਾ ਰੱਖਿਓ।
2 3 ਸਟਾਰਟ। ਵੇਖਦੀ ਵੇਖਦੀ ਗਈ। 1 2 3 ਸਟਾਰਟ।
ਡੈਡੀ ਜੀ, ਆ ਮਾੜਾ ਜਿਹਾ ਨਾਨਾ ਜੀ ਨੂੰ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੰਮੀ ਨੂੰ ਵਾਪਸ ਭੇਜ ਲੈਣ।
3 ਸਟਾਰਟ।
ਡੈਡੀ ਜੀ, ਆ ਮਾੜਾ ਜਿਹਾ ਨਾਨਾ ਜੀ ਨੂੰ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੇਰੀ
ਰੁਕੇ ਨਾ ਕਰ, ਰੁਕੇ ਨਾ ਕਰ। 1 ਸਟਾਰਟ।
ਡੈਡੀ ਜੀ।
1 2 3 ਸਟਾਰਟ।
ਡੈਡੀ ਜੀ, ਆ ਨਾਨਾ ਜੀ ਨੂੰ ਮਾੜਾ ਜਿਹਾ ਫੋਨ ਲਾ ਕੇ ਕਿਹੋ।
ਚੱਲ ਨਾ ਨਾ ਜੀ ਨਾ ਯਾਰ, ਚੱਲ।
ਨਾਨਾ।
1 2 3 ਸਟਾਰਟ।
ਡੈਡੀ ਜੀ, ਆ ਨਾਨਾ ਜੀ ਨੂੰ ਮਾੜਾ ਜਿਹਾ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੰਮੀ ਨੂੰ ਘਰੇ ਸੱਦ ਲੈਣ, ਵੀ ਸਾਡੇ ਘਰੇ ਤਾਂ ਮਿਸਤਰੀ ਲੱਗੇ ਆ।
1 2 3 ਸਟਾਰਟ।
ਪਾਪਾ
ਡੈਡੀ ਜੀ। 1 2 3 ਸਟਾਰਟ।
ਡੈਡੀ ਜੀ, ਤੁਸੀਂ ਨਾਨਾ ਜੀ ਨੂੰ ਮਾੜਾ ਜਿਹਾ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੰਮੀ ਨੂੰ ਘਰੇ ਭੇਜ ਲੈ।
1 2 3 ਸਟਾਰਟ।
ਡੈਡੀ ਜੀ ਆ
ਪਹਿਲਾਂ ਪਹਿਲਾਂ ਹਿੱਲਿਆ ਕਰ, ਫੇਰ ਬੋਲੀ। 1 2 3 ਸਟਾਰਟ।
ਡੈਡੀ ਜੀ, ਆ ਨਾਨਾ ਜੀ ਨੂੰ ਮਾੜਾ ਜਿਹਾ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੰਮੀ ਨੂੰ ਘਰੇ ਸੱਦ ਲੈਣ।
ਸਟਾਰਟ। 1 2 3 ਸਟਾਰਟ।
ਡੈਡੀ ਜੀ।
1 2 3 ਸਟਾਰਟ।
ਡੈਡੀ ਜੀ, ਆ ਨਾਨਾ ਜੀ ਨੂੰ ਮਾੜਾ ਜਿਹਾ ਫੋਨ ਲਾ ਕੇ ਕਿਹੋ ਵੀ ਮੈਨੂੰ ਤੇ ਮੰਮੀ ਨੂੰ ਵਾਪਸ ਭੇਜ ਦੇਣ, ਸਾਡੇ ਘਰੇ ਤਾਂ ਮਿਸਤਰੀ ਲੱਗੇ ਆ। ਆਏਂ ਕਹਿ ਦਿਓ ਵੀ ਉਹਨੇ ਤਾਂ ਰੋਟੀ ਪਾਣੀ ਬਣਾ ਕੇ ਦੇਣਾ ਵਾ।